ਪ੍ਰੈਸ ਕਾਨਫਰੰਸ ਰੱਖੀ ਅਸੀਂ ਕਲੈਰੀਫਾਈ ਕਰਨ ਲਈ ਰੱਖੀ ਹੈ ਜੀ। ਸਾਨੂੰ 5 ਦੀ ਦੁਪਹਿਰ ਨੂੰ ਰੁੱਕਾ ਆਂਦਾ ਹਸਪੀਟਲ ਤੋਂ, ਜਿਹਦੇ ਵਿੱਚ ਬੰਦੇ ਦੀ ਡੈਥ ਹੋ ਜਾਂਦੀ ਹੈ, ਤਾਂ ਮੌਕੇ ਤੇ ਸਾਡੇ SHO ਤੇ IO ਵੀ ਜਾਂਦੇ ਨੇ, ਜੋ ਕਿ ਇਹ ਪਤਾ ਲੱਗਦਾ ਹੈ ਕਿ ਉਹਨਾਂ ਦੇ ਬਿਆਨਾਂ ਤੋਂ, ਜਿਹੜੇ ਕੰਪਲੇਨੈਂਟ ਨੇ ਉਹਨਾਂ ਦੇ ਰਿਲੇਟਿਵਸ ਦੇ ਬਿਆਨਾਂ ਤੋਂ ਇਹ ਪਤਾ ਲੱਗਦਾ ਕਿ ਐਕਸੀਡੈਂਟ ਹੋਇਆ ਸੀ 4 ਦੀ ਰਾਤ ਨੂੰ। ਇਹ ਮੁੰਡੇ ਦਾ ਨਾਮ ਹੈ, ਇੱਕ ਮਿੰਟ, ਮੁੰਡੇ ਦਾ ਨਾਮ ਕੀ ਸੀ? ਰਾਜੇਸ਼ ਨਾਮ ਹੈ ਮੁੰਡੇ ਦਾ, ਜਿਹੜਾ ਕਿ ਜਮੈਟੋ ਤੇ ਡਿਲੀਵਰੀ ਕਰਦਾ ਹੈ। ਜਮੈਟੋ ਤੇ ਡਿਲੀਵਰੀ ਕਰ ਰਿਹਾ ਸੀ ਰਾਤ ਨੂੰ, ਤਾਂ ਟਿੱਬਾ ਰੋਡ ਤੋਂ ਜਦੋਂ ਟਰੈਵਲ ਕਰ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਜਾਂਦਾ ਹੈ। ਤਾਂ ਉਸ ਐਕਸੀਡੈਂਟ 'ਚ ਉਹ ਸਿਰ ਦੇ ਵੱਲ ਡਿੱਗਦਾ ਤੇ ਸਿਰ ਤੇ ਸੱਟਾਂ ਵੱਜਦੀਆਂ, ਉਹਨੂੰ ਨਾਲ ਹੀ ਹਸਪਤਾਲ ਲੈ ਕੇ ਜਾਇਆ ਜਾਂਦਾ ਤੇ ਅਗਲੇ ਦਿਨ ਉਹਦੀ ਡੈਥ ਹੋ ਜਾਂਦੀ ਹੈ।
ਜਿਹੜਾ ਲੋਕਾਂ ਵੱਲੋਂ ਕਿਹਾ ਗਿਆ ਵੀ ਇਹਦੀ ਲੁੱਟ ਖੋਹ ਹੋਈ ਹੈ, ਵੀ ਵਾਰਦਾਤ ਹੋਈ ਹੈ, ਕੀ ਲੱਗਦਾ, ਉਹਦੀ ਸੱਚਾਈ ਕੀ ਹੈ ਮੈਮ?
ਇਹਦੇ ਵਿੱਚ ਇਹ ਹੈ ਕਿ ਮੀਡੀਆ ਦੇ ਕੁਝ ਪਰਸਨਸ ਨੂੰ ਮਿਸਰੈਪਰੈਜ਼ੈਂਟੇਸ਼ਨ ਹੋ ਗਿਆ, ਮਿਸਕਮਿਊਨੀਕੇਸ਼ਨ ਆਫ ਫੈਕਟਸ ਹੋ ਗਿਆ ਹੈ। ਅਸਲ ਖਬਰ ਇਹੀ ਹੈ ਕਿ ਐਕਸੀਡੈਂਟ ਹੋਇਆ ਹੈ। ਡਾਕਟਰ ਤੋਂ ਵੀ ਜਾ ਕੇ ਕਲੈਰੀਫਾਈ ਕੀਤਾ ਗਿਆ ਕਿ ਸੱਟਾਂ ਕਿਸ ਤਰ੍ਹਾਂ ਦੀਆਂ ਨੇ। ਕੋਈ ਸਨੈਚਿੰਗ ਵੇਲੇ ਜਿਵੇਂ ਕੋਈ ਦਾਤ ਵੱਜਦੀ ਹੈ ਜਾਂ ਉੱਦਾਂ ਦੀ ਕੋਈ ਸੱਟਾਂ ਨਹੀਂ ਹੈਗੀਆਂ, ਸਿਰ ਦੇ ਭਾਰ ਬੰਦਾ ਡਿੱਗਿਆ ਤੇ ਉਹੀ ਸੱਟ ਹੈ। ਉਹਦੇ ਬਾਈਕ ਤੇ ਵੀ ਡੈਂਟ ਲੱਗਿਆ ਹੋਇਆ ਕਿ ਜਿਹੜਾ ਕਿ ਡਿੱਗਣ ਦੇ ਨਾਲ ਹੀ ਹੈ।
ਕੁਝ ਆਇਡੈਂਟੀਫਾਈ ਹੋ ਪਾਇਆ ਕਿਸ ਦੇ ਨਾਲ ਐਕਸੀਡੈਂਟ ਹੋਇਆ ਸੀ, ਕਿਹੜਾ ਵਹੀਕਲ ਸੀਗਾ?
ਮੁਦਈ ਦੇ ਜਿਹੜੇ ਉਹਨਾਂ ਦੇ ਹੀ ਬਿਆਨ ਨੇ, ਉਹਨਾਂ ਦੇ ਕੰਪਲੇਨੈਂਟ ਦੀ ਫੈਮਿਲੀ ਦੇ ਬਿਆਨ ਨੇ, ਉਹਨਾਂ ਦੇ ਅਕੋਰਡਿੰਗ ਉਹਨਾਂ ਨੇ ਗੱਡੀ ਨੰਬਰ ਦਿੱਤਾ ਹੈ, ਜੋ ਕਿ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। CCTV camera 'ਚੋਂ ਵੀ ਸਾਡੀ ਉਹਨਾਂ ਨੂੰ ਦੇਖ ਕੇ ਤਫਤੀਸ਼ ਚੱਲ ਰਹੀ ਹੈ। ਹੁਣ ਤੱਕ ਸਾਨੂੰ ਇਹ ਪਤਾ ਲੱਗਿਆ ਕਿ ਇਹ ਸ਼ਾਇਦ ਇੱਕ ਰਿਟਸ ਗੱਡੀ ਹੈ ਸਿਲਵਰ ਕਲਰ ਦੀ, ਉਹਦਾ ਨੰਬਰ ਵਗੈਰਾ ਹੈਗਾ ਹੈ, ਸਾਡੀ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਜੀ।
ਪਤਾ ਲੱਗਿਆ ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੋਂ ਦਾ?
ਉਹ ਸਭ ਤਫਤੀਸ਼ ਜਾਰੀ ਹੈ ਜੀ ਸਾਡੀ।
ਡਿਲੀਵਰੀ ਕਿੱਥੇ ਦੇਣ ਜਾ ਰਿਹਾ ਸੀਗਾ ਤੇ ਕਿੱਥੋਂ ਦੀ ਕਿੱਥੇ ਆ ਰਿਹਾ ਸੀਗਾ?
ਇਹ ਰਿਸ਼ਭ ਬਰਗਰ ਵਾਲੇ ਦੀ ਕੋਈ ਦੁਕਾਨ ਹੈ ਉੱਥੋਂ, ਹਾਂਜੀ, ਉਧਰੋਂ ਦੀ ਜਾ ਰਿਹਾ ਸੀ ਭਾਈ ਵਾਲੇ ਚੌਂਕ ਵਾਲੀ ਸਾਈਡ।
ਇਸ ਦੀ ਏਜ ਕਿੰਨੀ ਸੀ ਮੁੰਡੇ ਦੀ?
38 ਇਅਰਸ ਜੀ।
ਮੈਡਮ ਜੀ, ਇੱਕ ਮਾਮਲਾ ਹੋਰ ਹੈ ਵੀ ਜਿੱਦਾਂ ਦੇਖਿਆ ਜਾਵੇ ਕਿ ਇੱਕ ਥਾਣਿਆਂ ਤੋਂ ਬਾਹਰ ਪੱਤਰਕਾਰ ਕਵਰਿੰਗ ਕਰਨ ਵਾਸਤੇ ਜਾਂਦੇ ਆ, ਉਹ ਥਾਣਿਆਂ ਤੋਂ ਬਾਹਰ ਹੀ ਬਾਈਕ ਚੋਰੀ ਹੋ ਜਾਂਦੀ ਹੈ। ਵੀ ਇਦਾਂ ਦਾ ਕੋਈ ਪ੍ਰਬੰਧ ਕੀਤਾ, ਕੋਈ ਸੀਸੀ ਕੈਮਰੇ ਜਾਂਚ, ਕੋਈ ਇਦਾਂ ਦੀ ਫੁਟੇਜ ਸਾਹਮਣੇ?
ਜੀ, ਇਹ ਜਿਹੜਾ ਇਨਸੀਡੈਂਟ ਹੋਇਆ ਸੀ ਥੋੜੇ ਦਿਨ ਪਹਿਲਾਂ ਦਾ ਹੈ, ਥਾਣੇ ਦੇ ਬਾਹਰੋਂ ਬਾਈਕ ਚੋਰੀ ਹੋ ਜਾਂਦੀ ਹੈ, ਉਹਦਾ ਪਰਚਾ ਨਾਲ ਹੀ ਰਜਿਸਟਰ ਕਰ ਦਿੱਤਾ ਗਿਆ ਸੀ। ਉਹਦੀ ਵੀ ਤਫਤੀਸ਼ ਚੱਲ ਰਹੀ ਹੈ ਜੀ। ਜਿੱਦਾਂ ਹੀ ਕੁਝ ਹੋਏਗਾ ਜੀ, ਉਹਦੇ ਬਾਰੇ ਦੱਸਿਆ ਜਾਏਗਾ। ਥਾਣੇ ਦੇ ਬਾਹਰ ਕੈਮਰਾਜ਼ ਲੱਗੇ ਹੋਏ ਨੇ, ਕੈਮਰਾਜ਼ ਨੂੰ ਵੈਰੀਫਾਈ ਕਰਕੇ ਬੰਦੇ ਦੀਆਂ ਸ਼ਕਲਾਂ ਸਾਨੂੰ ਪਤਾ ਲੱਗ ਗਈਆਂ ਨੇ ਤੇ ਉਹਨਾਂ ਪਿੱਛੇ ਅਸੀਂ ਲੱਗੇ ਹੋਏ ਹਾਂ ਜੀ।
ਠੀਕ ਹੈ ਮੈਮ, thank you.